ਦੋਸਤੋ, ਕੁਝ ਸਮਾਂ ਪਹਿਲਾਂ ਹੀ ਜੈਪਾਲ ਭੁੱਲਰ ਦਾ ਐਨਕਾਊਂਟਰ ਹੋਇਆ, ਜਿਸ ਨਾਲ ਜੱਸੀ ਖਰੜ ਵੀ ਮਾਰਿਆ ਗਿਆ। ਇਹਨਾਂ ਦੋਨਾਂ ਦੇ ਐਨਕਾਊਂਟਰ ਨੂੰ ਲੈ ਕੇ ਪੰਜਾਬ 'ਚ ਮਾਹੌਲ ਕਾਫੀ ਗਰਮ ਵੀ ਰਿਹਾ, ਕਿਉਂਕਿ ਦੋਨਾਂ ਦੇ ਪਰਿਵਾਰ ਵੱਲੋਂ ਇਹ ਕਿਹਾ ਗਿਆ ਕਿ ਦੋਨੋਂ ਸਰੈਂਡਰ ਕਰਨ ਨੂੰ ਤਿਆਰ ਸੀ, ਪਰ ਪੁਲਿਸ ਨੇ ਸਰੈਂਡਰ ਕਰਨ ਦੀ ਥਾਂ ਦੋਨਾਂ ਨਾਲ ਪਹਿਲਾਂ ਕੁੱਟਮਾਰ ਕੀਤੀ ਤੇ ਫਿਰ ਝੂਠਾ ਐਨਕਾਊਂਟਰ ਬਣਾ ਦਿੱਤਾ। ਇਹਨਾਂ ਤੋਂ ਬਾਅਦ ਹੁਣ ਇੱਕ ਹੋਰ ਗੈਂਗਸਟਰ ਦਾ ਨਾਮ ਵੀ ਕਾਫੀ ਚਰਚਾ 'ਚ ਹੈ। ਵਜ੍ਹਾ ਹੈ sidhumoosewala ਦੇ ਵੱਲੋਂ ਗਾਇਆ ਗੀਤ। ਗੀਤ 'ਚ ਮੂਸੇਵਾਲਾ dimpy ਚੰਦਭਾਨ ਦਾ ਨਾਮ ਲੈ ਰਿਹਾ ਹੈ ਤੇ dimpy ਚੰਦਭਾਨ ਵਾਂਗੂ ਪੱਗ ਬੰਨ੍ਹਣ ਦੀ ਗੱਲ ਕਰ ਰਿਹਾ ਹੈ।
6 ਫੁੱਟਾ ਸੈਮੀ 12 ਬੋਰ ਵਰਗਾ ਨੀ, ਟੇਢੀ ਪੱਗ ਬੰਨੇ dimpy ਚੰਦਭਾਨ ਵਰਗੀ।
ਤੇ ਦੋਸਤੋ, ਅੱਜ ਦੀ ਇਸ ਵੀਡੀਓ 'ਚ ਪ੍ਰਭਜਿੰਦਰ ਸਿੰਘ ਬਰਾੜ ਯਾਨੀ ਕਿ dimpy ਚੰਦਭਾਨ ਦੇ ਬਾਰੇ ਹੀ ਗੱਲ ਕਰਨ ਜਾ ਰਹੇ ਹਾਂ, ਕਿਉਂਕਿ dimpy ਚੰਦਭਾਨ ਉਹਨਾਂ ਮੁੱਢਲੇ ਨਾਵਾਂ 'ਚੋਂ ਹੈ ਜਿੱਥੇ ਤੋਂ ਕਹਿ ਸਕਦੇ ਹਾਂ ਕਿ ਪੰਜਾਬ 'ਚ ਗੈਂਗਸਟਰਸ ਤੇ ਗੈਂਗ ਵਾਰਸ ਦੀ ਸ਼ੁਰੂਆਤ ਹੋਈ। ਜਾਣਕਾਰੀ ਕਾਫੀ ਖਾਸ ਹੋਣ ਵਾਲੀ ਹੈ, ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਗਗਨਦੀਪ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਮੂਵੀਜ਼ ਅੱਡਾ YouTube channel. ਤੇ ਹੁਣ ਜਾਣਦੇ ਹਾਂ dimpy ਚੰਦਭਾਨ ਦੇ ਬਾਰੇ। dimpy ਚੰਦਭਾਨ ਦਾ ਜਨਮ 26 ਅਗਸਤ 1962 ਨੂੰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ 'ਚ ਹੋਇਆ। ਪਰਿਵਾਰ ਨੇ ਨਾਮ ਰੱਖਿਆ ਪ੍ਰਭਜਿੰਦਰ ਸਿੰਘ ਬਰਾੜ। ਪਰਿਵਾਰ ਦੀ ਇਕਲੌਤੀ ਔਲਾਦ dimpy ਇੱਕ ਲੈਂਡਲੋਰਡ ਪਰਿਵਾਰ ਦਾ ਵਾਰਿਸ ਸੀ। ਪਿਤਾ ਪਿੰਡ ਦੇ ਸਰਪੰਚ ਰਹਿ ਚੁੱਕੇ ਸੀ ਤੇ dimpy ਦੇ ਛੋਟੇ ਹੁੰਦਿਆਂ ਹੀ ਕਰੰਟ ਲੱਗਣ ਕਾਰਨ ਉਹ ਅਕਾਲ ਚਲਾਣਾ ਕਰ ਗਏ ਸੀ। ਇਕਲੌਤੀ ਔਲਾਦ dimpy ਨੂੰ ਉਸ ਦੀ ਮਾਤਾ ਨੇ ਹੀ ਪਾਲਿਆ। dimpy ਦਾ ਨਾਮ ਪਹਿਲੀ ਵਾਰ ਪੁਲਿਸ ਰਿਕਾਰਡ 'ਚ ਉਦੋਂ ਆਇਆ ਜਦੋਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਮੱਖਣ ਸਿੰਘ ਦਾ ਕਤਲ ਹੋਇਆ। ਇਸ ਕਤਲ ਕੇਸ 'ਚ dimpy ਦਾ ਨਾਮ ਵੀ ਦਰਜ ਹੋਇਆ, ਜਿਸ ਤੋਂ ਬਾਅਦ dimpy ਦੇ ਗੁਨਾਹ ਦੇ ਰਾਹ ਤੇ ਨਿਕਲੇ ਕਦਮ ਨਹੀਂ ਰੁਕੇ। ਇਸ ਸਮੇਂ ਪੰਜਾਬ 'ਚ ਮਾਹੌਲ ਕਾਫੀ ਖਰਾਬ ਚੱਲ ਰਿਹਾ ਸੀ ਤੇ ਇਸ ਦੌਰਾਨ dimpy ਦੇ ਲਿੰਕ ਕਈ ਵੱਡੇ ਲੀਡਰਾਂ ਨਾਲ ਤੇ ਯੂਪੀ ਦੇ ਕਈ ਗੈਂਗਸਟਰਸ ਨਾਲ ਜੁੜੇ, ਜਿਨ੍ਹਾਂ 'ਚੋਂ ਪੋਲੀਟੀਸ਼ੀਅਨ ਤੇ ਗੈਂਗਸਟਰ ਮੁਖਤਾਰ ਅੰਸਾਰੀ ਵੀ ਇੱਕ ਸੀ। ਯੂਪੀ ਦੇ ਗੈਂਗਸਟਰਸ ਨਾਲ ਜੁੜਨ ਤੋਂ ਬਾਅਦ dimpy ਨੇ ਪੰਜਾਬ, ਹਰਿਆਣਾ ਤੇ ਯੂਪੀ ਦੇ ਕਈ ਵੱਡੇ ਲੀਡਰਾਂ ਲਈ ਕਿਡਨੈਪਿੰਗ, ਐਕਸਟੋਰਸ਼ਨ ਮਨੀ, ਮਰਡਰ ਤੇ ਕਈ ਲੁੱਟਾਂ ਨੂੰ ਅੰਜਾਮ ਦਿੱਤਾ। ਇਸ ਤਰ੍ਹਾਂ ਇੱਕ ਕਿਡਨੈਪਿੰਗ ਦੇ ਲਈ dimpy ਚੰਦਭਾਨ ਤੇ rocky fazilka ਨੂੰ ਬੰਗਲੌਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। dimpy ਚੰਦਭਾਨ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੰਜਾਬ ਤੇ ਹਰਿਆਣਾ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਦੋਨਾਂ ਸੂਬਿਆਂ 'ਚ ਚੱਲ ਰਹੇ ਕੇਸਾਂ 'ਚ ਪੰਜਾਬ ਤੇ ਹਰਿਆਣਾ ਲੈ ਕੇ ਆਉਂਦੀ ਹੈ ਤੇ ਇਸੇ ਦੌਰਾਨ dimpy police ਗ੍ਰਿਫਤ ਤੋਂ ਬਚ ਕੇ ਨਿਕਲਣ 'ਚ ਕਾਮਯਾਬ ਹੋ ਜਾਂਦਾ ਹੈ। ਪੁਲਿਸ ਵੱਲੋਂ ਸਾਂਝੀ ਕੀਤੀ ਜਾਣਕਾਰੀ ਦੇ ਮੁਤਾਬਿਕ ਯੂਪੀ ਲਖਨਊ 'ਚ ਚੱਲਦੇ ਇੱਕ ਕੇਸ 'ਚ ਜਦੋਂ dimpy ਨੂੰ ਬਰੀ ਕੀਤਾ ਗਿਆ ਤਾਂ ਫਰੀਦਕੋਟ ਘਰ ਵਾਪਸੀ ਤੇ ਬਠਿੰਡਾ ਕੋਟਕਪੂਰਾ ਰੋਡ ਤੇ 500 ਦੇ ਕਰੀਬ ਗੱਡੀਆਂ 'ਚ dimpy ਦੇ ਚਾਹੁਣ ਵਾਲੇ ਉਸ ਦਾ welcome ਕਰਨ ਪਹੁੰਚੇ, ਜਿਸ 'ਚ ਕਾਂਗਰਸ ਤੇ ਅਕਾਲੀ ਦਲ ਦੇ ਕਈ ਵੱਡੇ ਲੀਡਰਾਂ ਨੂੰ dimpy ਨਾਲ ਦੇਖਿਆ ਗਿਆ। ਦੋਨਾਂ ਪਾਰਟੀਆਂ ਚਾਹੁੰਦੀਆਂ ਸੀ ਕਿ ਆਉਣ ਵਾਲੇ ਇਲੈਕਸ਼ਨ 'ਚ dimpy ਉਹਨਾਂ ਦੀ ਪਾਰਟੀ ਵੱਲੋਂ ਲੜੇ, ਪਰ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਵੇਂ ਕਿ ਹਰ ਗੈਂਗਸਟਰ ਨਾਲ ਹੁੰਦਾ ਹੈ ਕਿ ਇਸ ਮਾੜੇ ਰਾਹ ਤੇ ਦੋਸਤ ਵੀ ਦੁਸ਼ਮਣ ਬਣ ਜਾਂਦੇ ਨੇ, ਉਹੀ dimpy ਚੰਦਭਾਨ ਨਾਲ ਵੀ ਹੋਇਆ। ਹਮੇਸ਼ਾ ਆਪਣੇ ਨਾਲ 20 ਦੇ ਕਰੀਬ ਹਥਿਆਰਬੰਦ ਲੋਕ ਰੱਖਣ ਵਾਲਾ dimpy 7 ਜੁਲਾਈ 2006 ਦੀ ਸ਼ਾਮ ਨੂੰ ਬਿਨਾਂ ਸਿਕਿਉਰਿਟੀ ਤੋਂ ਚੰਡੀਗੜ੍ਹ ਸੁਖਨਾ ਲੇਕ ਕਲੱਬ 'ਚ ਆਪਣੇ ਦੋਸਤਾਂ ਨਾਲ ਸੀ ਤੇ ਇੱਥੇ ਹੀ dimpy ਨੇ ਆਪਣੇ ਇੱਕ ਦੋਸਤ, ਜਿਸ ਦਾ ਨਾਮ ਹਰਨੀਵ ਕੌਰ ਸੀ, ਉਸ ਨੂੰ ਮਿਲਣ ਲਈ ਬੁਲਾਇਆ। ਪੁਲਿਸ ਵੱਲੋਂ ਦਿੱਤੀ ਗਈ ਡਿਟੇਲਸ ਦੇ ਮੁਤਾਬਿਕ dimpy ਨੇ ਕੋਈ ਸੋਨੇ ਦੀ ਚੇਨ ਹਰਨੀਵ ਨੂੰ ਦੇਣੀ ਸੀ, ਜਿਸ ਲਈ dimpy ਨੇ ਹਰਨੀਵ ਨੂੰ ਸੁਖਨਾ ਲੇਕ ਕਲੱਬ ਬੁਲਾਇਆ ਸੀ। ਸੁਖਨਾ ਲੇਕ ਕਲੱਬ ਪਹੁੰਚ ਕੇ ਹਰਨੀਵ ਕੌਰ dimpy ਨੂੰ ਫੋਨ ਕਰਕੇ ਬਾਹਰ ਬੁਲਾਉਂਦੀ ਹੈ ਤੇ ਜਦੋਂ dimpy ਹਰਨੀਵ ਦੀ ਨੀਲੇ ਰੰਗ ਦੀ ਸਵਿਫਟ ਕਾਰ 'ਚ ਆ ਕੇ ਬੈਠਦਾ ਏ ਤਾਂ 8:40 ਮਿੰਟ ਦੇ ਆਸ-ਪਾਸ ਬਾਈਕ ਤੇ ਆਏ ਦੋ ਮੁੰਡੇ dimpy ਵੱਲ ਦੀ ਵਾਰੀ ਤੇ ਪਿਸਤੌਲ ਰੱਖ ਕੇ dimpy ਤੇ ਹਰਨੀਵ ਤੇ ਫਾਇਰ ਕਰ ਦਿੰਦੇ ਨੇ, ਜਿਸ 'ਚ ਉਸਦੇ 5 ਤੋਂ 7 ਗੋਲੀਆਂ ਲੱਗਦੀਆਂ ਨੇ। ਗੋਲੀਆਂ ਲੱਗਣ ਤੇ dimpy ਬੇਹੋਸ਼ ਹੋ ਜਾਂਦਾ ਹੈ ਤੇ ਜ਼ਖਮੀ ਹੋਈ ਹਰਨੀਵ ਕਾਰ ਨੂੰ ਭਜਾ ਲੈਂਦੀ ਹੈ, ਜਿਸ ਤੋਂ ਬਾਅਦ ਹਰਨੀਵ ਦੇ ਘਰਦਿਆਂ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਉਹ ਹਰਨੀਵ ਨੂੰ ਆ ਕੇ ਲੈ ਜਾਂਦੇ ਨੇ ਤੇ PCR ਨੂੰ dimpy ਦੇ ਬਾਰੇ ਇਤਲਾਹ ਕਰਦੇ ਨੇ। PCR ambulance ਵੱਲੋਂ dimpy ਨੂੰ ਚੰਡੀਗੜ੍ਹ 16 ਸੈਕਟਰ ਦੇ ਗਵਰਨਮੈਂਟ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਵੱਲੋਂ dimpy ਨੂੰ ਮਰਿਆ ਐਲਾਨ ਕਰ ਦਿੱਤਾ ਜਾਂਦਾ ਹੈ। ਦੋਸਤੋ, ਆਖਰੀ ਸਮੇਂ ਹਰਨੀਵ ਤੇ dimpy 'ਚ ਕੀ ਕੀ ਗੱਲ ਹੋਈ, ਇਹ ਸਾਰੀ ਜਾਣਕਾਰੀ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਨਿਊਜ਼ਪੇਪਰ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਸਾਂਝੀ ਕੀਤਾ ਗਿਆ ਹੈ। dimpy ਦੀ ਮੌਤ ਦਾ ਕਾਰਨ ਉਸ ਦਾ ਪੋਲਿਟਿਕਸ ਦੇ ਵਿੱਚ ਵੱਧਦਾ ਰੁਤਬਾ ਵੀ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਮਾੜੇ ਕੰਮ ਕਰਨ ਦੇ ਨਾਲ ਹੀ dimpy ਨੇ ਕਈ ਚੰਗੇ ਕੰਮ ਵੀ ਕੀਤੇ, ਜਿਸ ਕਰਕੇ ਉਸ ਦੇ ਚਾਹਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਸੀ ਤੇ ਇਸੇ ਕਰਕੇ ਕਈ ਵੱਡੀਆਂ ਪਾਰਟੀਆਂ dimpy ਨੂੰ ਆਪਣੇ ਨਾਲ ਪਾਰਟੀ 'ਚ ਕਰਨਾ ਚਾਹੁੰਦੀਆਂ ਸੀ। ਪਹਿਲਾਂ dimpy ਨੂੰ ਮਾਰਨ ਦਾ ਸ਼ੱਕ ਹਰਨੀਵ ਕੌਰ ਤੇ ਗਿਆ, ਪਰ ਪੁੱਛਗਿੱਛ ਤੋਂ ਬਾਅਦ ਉਸ ਨੂੰ ਰਿਹਾ ਕਰ ਦਿੱਤਾ ਗਿਆ। ਇਸ ਤੋਂ ਬਾਅਦ ਸ਼ੱਕ ਦੀ ਸੂਈ rocky fazilka ਤੇ ਗਈ। dimpy ਤੇ ਰੋਕੀ ਦੋਨੋਂ ਮੁਖਤਾਰ ਅੰਸਾਰੀ ਲਈ ਕੰਮ ਕਰਦੇ ਸੀ ਤੇ ਬਾਅਦ 'ਚ ਰੋਕੀ ਮੁਖਤਾਰ ਅੰਸਾਰੀ ਤੋਂ ਅਲੱਗ ਹੋ ਕੇ ਯੂਪੀ ਦੇ ਹੀ ਇੱਕ ਹੋਰ ਲੀਡਰ ਲਈ ਕੰਮ ਕਰਨ ਲੱਗਾ ਸੀ। ਸਾਲ 2008 ਦੇ ਜੁਲਾਈ ਮਹੀਨੇ 'ਚ ਰੋਕੀ ਨੂੰ ਚੰਡੀਗੜ੍ਹ ਸੈਕਟਰ 11 ਤੋਂ ਗ੍ਰਿਫਤਾਰ ਕੀਤਾ ਗਿਆ, ਪਰ 6 ਸਾਲ ਚੱਲੇ ਇਸ ਕੇਸ 'ਚ ਸਾਲ 2014 'ਚ ਰੋਕੀ ਖਿਲਾਫ ਪੂਰੇ ਸਬੂਤ ਨਾ ਮਿਲਣ ਕਾਰਨ ਉਸ ਨੂੰ ਬਰੀ ਕਰ ਦਿੱਤਾ ਗਿਆ। ਇਸ ਦੌਰਾਨ rocky fazilka ਕਈ ਇਹੋ ਜਿਹੇ ਕੰਮ ਵੀ ਕਰਦਾ ਰਿਹਾ, ਜਿਸ ਕਰਕੇ ਉਸ ਦਾ ਖਾਸ ਦੋਸਤ ਜੈਪਾਲ ਭੁੱਲਰ ਵੀ ਉਸ ਦਾ ਦੁਸ਼ਮਣ ਬਣ ਗਿਆ ਤੇ ਸਾਲ 2016 ਦੀ 30 ਅਪ੍ਰੈਲ ਨੂੰ ਜੈਪਾਲ ਭੁੱਲਰ rocky fazilka ਦਾ ਕਤਲ ਕਰ ਦਿੰਦਾ ਹੈ। ਕਤਲ ਮਗਰੋਂ ਇਹ ਸਮਝਿਆ ਜਾਂਦਾ ਹੈ ਕਿ dimpy ਚੰਦਭਾਨ ਦੇ ਮੁੰਡੇ ਨੇ rocky fazilka ਨੂੰ ਮਾਰ ਕੇ ਪਿਓ ਦੀ ਮੌਤ ਦਾ ਬਦਲਾ ਲਿਆ, ਪਰ ਜੈਪਾਲ ਫੇਸਬੁੱਕ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲੈਂਦਾ ਹੈ ਤੇ ਹੁਣ 9 ਜੂਨ ਨੂੰ ਜੈਪਾਲ ਭੁੱਲਰ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਦੋਸਤ ਤੋਂ ਦੁਸ਼ਮਣ ਬਣੇ ਗੈਂਗਸਟਰਸ ਇਸ ਤਰ੍ਹਾਂ ਇੱਕ ਦੂਜੇ ਨੂੰ ਮਾਰਦੇ ਰਹੇ। ਸੋ ਦੋਸਤੋ, ਇਹ ਸੀ ਪੂਰੀ ਕਹਾਣੀ dimpy ਚੰਦਭਾਨ ਦੀ। ਤੇ ਉਮੀਦ ਕਰਦਾ ਕਿ dimpy ਚੰਦਭਾਨ ਦੇ ਬਾਰੇ ਸਾਡੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਣੀ ਹੈ। ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਵੀ ਨਾ ਭੁੱਲਿਓ। ਔਰ ਜੇ ਤੁਸੀਂ ਪੰਜਾਬ ਦੇ ਹੋਰ ਗੈਂਗਸਟਰਸ ਦੇ ਬਾਰੇ ਵੀ ਜਾਣਨਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਇਸ ਪੂਰੀ ਵੀਡੀਓ 'ਚ ਦਿੱਤੀ ਗਈ ਜਾਣਕਾਰੀ ਦੇ ਸੋਰਸ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਸਾਂਝੇ ਕੀਤੇ ਗਏ ਨੇ।
ਸੋ ਮੈਂ ਗਗਨਦੀਪ ਲਾਨਾ ਹੁਣ ਤੁਹਾਡੇ ਤੋਂ ਇਜਾਜ਼ਤ ਤੇ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਨਾਲ। ਉਦੋਂ ਤੱਕ ਜੁੜੇ ਰਹੋ ਚੈਨਲ ਨਾਲ। ਚੈਨਲ ਅਪਡੇਟਸ ਲਈ ਪੰਜਾਬੀ ਮੂਵੀਜ਼ ਅੱਡਾ YouTube channel ਨੂੰ ਸਬਸਕ੍ਰਾਈਬ ਕਰੋ ਤੇ ਪਹਿਲਾ ਨੋਟੀਫਿਕੇਸ਼ਨ ਲੈਣ ਲਈ ਬੈਲ ਆਈਕਨ ਤੇ ਪ੍ਰੈਸ ਕਰੋ।